ਖੰਨਾ ਸਾਹਿਬ ਪਹੁੰਚੇ ਹੋ ਸੰਗਰੂਰ ਦੇ ਇੱਕ ਸ਼ੋਰੂਮ ਦਾ ਉਦਘਾਟਨ ਕੀਤਾ ਗਿਆ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ?
ਨਹੀਂ, ਮੈਨੂੰ ਖੁਸ਼ੀ ਹੈ ਕਿ ਇਹਨਾਂ ਨੇ ਮੈਨੂੰ ਬੁਲਾਇਆ ਅੱਜ। ਇਹ ਦੇਖੋ, ਇਲੈਕਟ੍ਰਿਕ ਦਾ ਕੰਮ ਕਰ ਰਹੇ, ਇਲੈਕਟ੍ਰਿਕ ਅੱਜ ਸਕੂਟਰਸ ਦਾ ਤੇ ਆਪਣੇ ਫੋਰ ਵੀਲਰਸ ਦਾ, ਔਰ ਅੱਗੇ ਵੀ ਇਹਨਾਂ ਨੇ ਮੋਟਰਸਾਈਕਲ ਵੀ ਕਰਨੀ ਹੈ। ਤੇ ਇਹਨਾਂ ਨੇ ਮੈਨੂੰ ਅੱਜ ਬੁਲਾਇਆ। ਇਕੱਲੇ ਸ਼ੋਰੂਮ ਦਾ ਨਹੀਂ, ਪਰ ਜੋ ਅ, ਇਹਨਾਂ ਨੂੰ ਪ੍ਰੋਡਿਊਸ ਕਰਦਾ, ਜੋ ਇਹਨਾਂ ਨੂੰ ਬਣਾ ਰਿਹਾ, ਸਾਡੇ ਪੰਜਾਬ ਦੇ ਹੀ ਆ, ਉਹਨਾਂ ਨੇ ਵੀ ਮੈਨੂੰ ਬੁਲਾਇਆ ਸੀ ਤੇ ਉਹ ਵੀ ਆਏ ਵੇ ਆ, ਤੇ ਉਹਨਾਂ ਦੇ ਕਰਕੇ ਮੈਂ ਅੱਜ ਆਇਆ ਇੱਥੇ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਮੈਨੂੰ ਇਕੱਲੇ ਇੱਥੇ ਸ਼ੋਰੂਮ ਦਾ ਉਦਘਾਟਨ ਹੀ ਨਹੀਂ ਕਿ ਅ, ਮੇਰੇ ਤੋਂ ਕਰਾਇਆ ਗਿਆ, ਪਰ ਸਾਡੀ ਇੱਕ ਉਮੀਦ ਸੰਸਥਾ ਦੀ ਕੁੜੀ ਹੈ, ਉਹਦੀ ਅ, ਬੱਚੇ ਨੂੰ ਵੀ ਇਹਨਾਂ ਨੇ ਇੱਕ ਅ, ਅ, ਸ- ਸਕੂਟੀ ਦਿੱਤੀ ਹੈ। ਉਹ ਕਾਲਜ ਤੇ ਪੜ੍ਹਦੀ ਹੈ ਤੇ ਉਹ ਉਹਨੂੰ ਫਿਰ ਕਾਲਜ ਜਾਣਾ ਸੌਖਾ ਹੋ ਜਾਊਗਾ, ਤੇ ਇਸ ਕਰਕੇ ਇਹਨਾਂ ਨੇ ਬਹੁਤ ਵੱਡਾ ਦਾਨ ਵੀ ਦਿੱਤਾ ਉਹਨਾਂ ਦੇ ਵਾਸਤੇ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੈਨੂੰ ਇੱਥੇ ਬੁਲਾ ਕੇ ਇਹਨਾਂ ਨੇ ਸ਼ੋਰੂਮ ਦਾ ਵੀ ਉਦਘਾਟਨ ਕੀਤਾ ਤੇ ਸਾਡੇ ਸੰਸਥਾ ਦਾ ਵੀ ਨਾਮ ਵਧਾਇਆ।
ਜਿਹੜੀ ਗੁੜੀਆ ਨੂੰ ਸਕੂਟਰੀ ਦਿੱਤੀ ਗਈ ਹੈ, ਜਿਹੜਾ ਦਾਨ ਹੈ ਤੁਹਾਡੇ ਹੱਥੋਂ ਕਰਵਾਇਆ?
ਆਹ ਸਾਡੇ ਗਰੁੱਪ ਦੀ ਮੈਂਬਰ ਹੈ, ਗਰਾਚੋ ਪਿੰਡ ਦੀ ਆਪਣੇ ਮੈਂਬਰ ਦੀ ਬੇਟੀ ਹੈ, ਤੇ ਇਸ ਕਰਕੇ ਮੈਨੂੰ ਵੀ ਬੁਲਾਇਆ ਗਿਆ ਸੀ, ਮੈਂ ਆਪਾਂ ਉਹਨੂੰ ਬੁਲਾਇਆ ਹੈ ਤੇ ਵਧੀਆ ਗੱਲ ਹੈ।
ਕੀ ਨਾਮ ਹੈ ਬੱਚੇ?
ਨਵਦੀਪ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਘਰਾਚੋਂ ਪਿੰਡ ਤੋਂ।
ਅੱਜ ਤੁਹਾਨੂੰ ਸਕੂਟਰੀ ਦਿੱਤੀ ਗਈ ਹੈ, ਇਲੈਕਟ੍ਰਿਕ ਸਕੂਟਰੀ ਦਿੱਤੀ ਗਈ ਹੈ, ਕਿੱਦਾਂ ਦਾ ਲੱਗ ਰਿਹਾ ਤੇ ਕਿਉਂ ਦਿੱਤੀ ਗਈ?
ਸਰ, ਮੈਨੂੰ ਬਹੁਤ ਵਧੀਆ ਲੱਗ ਰਿਹਾ ਅਤੇ ਸਕੂਲ ਮੈਂ ਨਾ ਕਾਲਜ ਜਾਂਦੀ ਹਾਂ ਅਤੇ ਮੈਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਬੱਸਾਂ ਦੇ ਵਿੱਚ, ਕਈ ਵਾਰ ਬੱਸ ਨਹੀਂ ਮਿਲਦੀ, ਮੇਰੇ ਲੈਕਚਰ ਸ਼ੋਰਟ ਹੋ ਜਾਂਦੇ। ਇੱਕ ਵਾਰ ਤਾਂ ਮੇਰਾ ਐਗਜ਼ਾਮ ਵੀ ਰਹਿ ਗਿਆ ਸੀਗਾ ਬੀ ਏ ਦਾ, ਅਤੇ ਬਸ ਮੈਨੂੰ ਬਹੁਤ ਖੁਸ਼ੀ ਹੈ ਇਹ ਚੀਜ਼।
ਖੰਨਾ ਸਾਹਿਬ।
ਸਰ, ਮੈਂ ਅਰਵਿੰਦ ਖੰਨਾ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਉਹਨਾਂ ਨੇ ਮੈਨੂੰ ਇਸ ਕਾਬਿਲ ਸਮਝਿਆ।